ਰਾਮ ਰਹੀਮ ਦੇ ਡੇਰੇ ਨੂੰ ਲੈ ਕੇ ਛਿੜਿਆ ਵਿਵਾਦ, ਸਿੱਖ ਜਥੇਬੰਦੀਆਂ ਵੱਲੋਂ ਵਿਰੋਧ। ਪੰਜਾਬ ਦੇ ਵਿੱਚ ਬਣਨ ਜਾ ਰਿਹਾ ਸੀ ਰਾਮ ਰਹੀਮ ਦਾ ਇੱਕ ਹੋਰ ਡੇਰਾ, ਪਰ ਇਸ ਡੇਰੇ ਨੂੰ ਬਣਨ ਤੋਂ ਪਹਿਲਾਂ ਹੀ ਕੁਝ ਸਿੱਖ ਜਥੇਬੰਦੀਆਂ ਨੇ ਵਿਰੋਧ ਜਤਾਉਂਦੇ ਹੋਏ ਹੁਣ ਇੱਕ ਮੰਗ ਪੱਤਰ ਜਾਰੀ ਕੀਤਾ ਗਿਆ ਹੈ। ਮੰਗ ਪੱਤਰ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਸ ਡੇਰੇ ਨੂੰ ਬਣਨ ਨਾ ਦਿੱਤਾ ਜਾਵੇ। ਦੱਸ ਦਈਏ ਕਿ ਇਹ ਉਹੀ ਡੇਰਾ ਹੈ ਜਿਸ ਬਾਰੇ ਪਹਿਲਾਂ ਵੀ ਚਰਚਾ ਹੋ ਰਹੀ ਸੀ। ਪੰਜਾਬ ਦੇ ਵਿੱਚ ਇਹ ਡੇਰਾ ਕਪੂਰਥਲਾ ਦੇ ਇੱਕ ਇਲਾਕੇ ਦੇ ਵਿੱਚ ਬਣਨ ਜਾ ਰਿਹਾ ਸੀ। ਸਿੱਖ ਜਥੇਬੰਦੀਆਂ ਨੇ ਡੇਰੇ ਦੀ ਉਸਾਰੀ ਤੇ ਜਤਾਇਆ ਇਤਰਾਜ਼, ਕਿਹਾ ਕਿਸੇ ਵੀ ਹਾਲਤ 'ਚ ਨਹੀਂ ਹੋਣ ਦੇਵਾਂਗੇ ਡੇਰੇ ਦੀ ਉਸਾਰੀ।
ਸਾਰੀਆਂ ਹੀ ਜਥੇਬੰਦੀਆਂ, ਸਤਿਕਾਰਤ ਕਮੇਟੀਆਂ ਦੇ ਸਤਿਕਾਰਯੋਗ ਸਾਹਿਬ ਬਲਬੀਰ ਸਿੰਘ ਜੀ ਮੁੱਛਲ ਸਾਹਿਬ, ਕਿਸਾਨ ਯੂਨੀਅਨ ਦੇ ਸਾਰੇ ਆਗੂ, ਨਿਹੰਗ ਸਿੰਘ ਜਥੇਬੰਦੀਆਂ ਔਰ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਮੈਂਬਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਸਾਡੇ ਅਹੁਦੇਦਾਰ ਸਾਹਿਬਾਨ, ਸਾਰਿਆਂ ਮਿਲ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਇਹ ਦਿੱਤਾ ਹੈ ਕਿ ਜਿਹੜਾ ਰਾਮ ਰਹੀਮ ਝੂਠਾ ਸਾਧ ਡੇਰਾ ਬਣਾ ਰਿਹਾ ਤਲਵੰਡੀ ਚੌਧਰੀਆਂ ਦੇ ਲਾਗੇ, ਉਹਦੇ ਵਾਸਤੇ ਸਾਰਾ ਰਿਕਾਰਡ ਨਹੀਂ, ਇੱਥੋਂ ਤੱਕ ਕਿ ਇੰਤਕਾਲ ਨੰਬਰ ਵਗੈਰਾ ਵੀ ਅਸੀਂ ਸਾਰਾ ਡੀਸੀ ਸਾਹਿਬ ਨੂੰ ਲਿਖ ਕੇ ਸੌਂਪ ਦਿੱਤਾ। ਔਰ ਉੱਥੇ ਇਸ ਰਾਮ ਰਹੀਮ ਦੇ ਚੇਲਿਆਂ ਨੇ, ਮੈਂ ਤੇ ਚੇਲੇ ਕਹੂੰਗਾ ਕਿ ਚੇਲਿਆਂ ਨੇ ਉੱਥੇ ਜਿਹੜੀ ਜਗ੍ਹਾ ਮੁੱਲ ਖਰੀਦੀ ਆ, ਕਿਹਨਾਂ ਨੇ ਲੈ ਕੇ ਦਿੱਤੀ ਆ, ਕਿਹਨਾਂ ਨੇ ਉਹਦਾ ਸੌਦਾ ਕਰਾਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੀ ਪੂਰੀ ਪੜਤਾਲ ਕਰ ਰਹੀ ਆ। ਔਰ ਡੀਸੀ ਸਾਹਿਬ ਨੂੰ ਇਹ ਗੱਲ ਕਹੀ ਆ ਕਿ ਇਹਦਾ ਇੰਤਕਾਲ ਜਿਹੜਾ ਹੈਗਾ ਉਹ ਜਲਦੀ ਤੋਂ ਜਲਦੀ ਪੜਤਾਲ ਕਰਕੇ ਕੈਂਸਲ ਕੀਤਾ ਜਾਵੇ ਔਰ ਜਿਹੜਾ ਉੱਥੇ ਮਟੀਰੀਅਲ ਪਿਆ, ਇੱਟਾਂ ਪਈਆਂ, ਸੀਮੈਂਟ ਪਿਆ, ਬਜਰੀ ਪਈ, ਕੋਈ ਵੀ ਸਮਾਨ, ਉਹਨੂੰ ਉੱਥੋਂ ਤੁਰੰਤ ਹਟਾਇਆ ਜਾਵੇ, ਚੁਕਾਇਆ ਜਾਵੇ, ਤਾਂ ਕਿ ਉੱਥੇ ਕੋਈ ਮਾਹੌਲ ਖਰਾਬ ਹੋਣ ਵਾਲੀ ਸਥਿਤੀ ਨਾ ਬਣ ਸਕੇ। ਔਰ ਡੀਸੀ ਸਾਹਿਬ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਮੈਂ ਜਲਦ ਤੋਂ ਜਲਦ ਇਸ ਗੱਲ ਦੀ ਪੂਰੀ ਪੜਤਾਲ ਕਰ ਰਿਹਾ ਵਾਂ, ਕਰਕੇ ਤੁਹਾਨੂੰ ਛੇਤੀ ਤੋਂ ਛੇਤੀ ਇਹਦਾ ਰਿਜ਼ਲਟ ਜਿਹੜਾ ਦੇ ਦੂੰਗਾ।
ਅੱਜ ਡੀਸੀ ਕਪੂਰਥਲੇ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ। ਦੇਣ ਵਾਲੇ ਆਏ ਨੇ ਗੁਰਪ੍ਰੀਤ ਸਿੰਘ ਜੀ ਕਰਤਾਰਪੁਰ ਤੋਂ, ਜਗਮੋਹਨ ਸਿੰਘ ਜੀ ਹਮੀਰੇ ਤੋਂ, ਉਹਨੇ ਸਾਰੀ ਲਾਡਲੀ ਗੁਰੂ ਕੀ ਫੌਜ ਭੇਜੀ ਹੈ ਤਿਆਰ ਬਰ ਤਿਆਰ। ਭਾਈ ਨਿਸ਼ਾਨ ਸਿੰਘ ਜੀ ਖਾਨਪੁਰ ਤੋਂ, ਬੁੱਢਾ ਦਲ ਤੋਂ ਜਥੇਦਾਰ ਉਹ ਪਹੁੰਚੇ ਨੇ ਤੇ ਅਤੇ ਗੁਰਮੀਤ ਸਿੰਘ ਜੀ ਸੋਢੀ, ਕਰਮ ਸਿੰਘ ਜੀ ਵਿਸਾਲ, ਹੋਰ ਵੀ ਜਿਹੜੇ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿੰਮੇਵਾਰ ਸਿੰਘ ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਉਧਰ ਤਿਆਰ ਬਰ ਤਿਆਰ ਨੇ। ਬਸ ਉਹ ਜੇਕਰ ਇਹ ਡੀਸੀ ਸਾਹਿਬ ਤੇ ਪੰਜਾਬ ਸਰਕਾਰ ਰੋਕ ਨਹੀਂ ਲਾਉਂਦੀ, ਇੱਟਾਂ ਨਹੀਂ ਚੁਕਾਉਂਦੀ, ਉੱਥੋਂ ਕੰਮ ਪੂਰਨ ਤੌਰ ਤੇ ਬੰਦ ਨਹੀਂ ਕਰਦੀ, ਇਹ ਜਿਹੜੇ ਮਜੀਵੜੇ ਸਿੱਖ ਆਏ ਨੇ, ਇਹ ਬਿਲਕੁਲ ਇੱਕ ਦੋ ਦਿਨਾਂ ਦਾ ਅਸੀਂ ਟਾਈਮ ਪਾ ਕੇ ਇਹਨਾਂ ਨੂੰ ਦੇ ਦੇਣਾ ਵਾ। ਜੇਕਰ ਇਹਨਾਂ ਨੇ ਨਾ ਇਹ ਉੱਥੋਂ ਇੱਟਾਂ ਚੁੱਕੀਆਂ ਤੇ ਨਾ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਵੀ ਕਰਨੀ ਚਾਹੀਦੀ ਹੈ, ਜਿਨ੍ਹਾਂ ਬੰਦਿਆਂ ਨੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੇ ਨੇ, ਕਿਉਂਕਿ ਉਹ ਬਲਾਤਕਾਰੀ ਵੀ ਹੈ ਸਰਸੇ ਵਾਲਾ, ਜਿਹਨੂੰ ਡਾਕਟਰ ਰਾਮ ਰਹੀਮ ਲਿਖਿਆ ਹੋਇਆ ਹੈ ਤੇ ਨਾਲ ਸਿੰਘ ਲਿਖਿਆ, ਉਹ ਸਿੰਘ ਨਹੀਂ ਹੈ।
ਭਾਵ ਕਿ ਜਿਹੜੇ ਉੱਥੋਂ ਦੇ ਰਹਿਣ ਵਾਲੇ ਲੋਕ ਜਿਨ੍ਹਾਂ ਨੇ ਜ਼ਮੀਨ ਦਿੱਤੀ ਹੈ, ਉਹਨਾਂ ਨੂੰ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ ਹੈ। ਅਸੀਂ ਇਹ ਵੀ ਮੰਗ ਕਰਾਂਗੇ, ਮੈਂਬਰ ਸਾਹਿਬਾਂ ਨੂੰ ਜ਼ਰੂਰ ਸੁਨੇਹਾ ਲਾ ਰਹੇ ਹਾਂ ਕਿ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੀ ਸ਼ਿਕਾਇਤ ਭੇਜੋ ਕਿ ਜਿਹੜੇ ਪਿੰਡ ਵਾਸੀ ਉਹਨਾਂ ਨੂੰ ਜ਼ਮੀਨ ਦੇ ਰਹੇ ਨੇ ਤੇ ਜਿਹੜੇ ਉਹਨਾਂ ਦੀ ਹਮਾਇਤ ਕਰ ਰਹੇ ਨੇ, ਜਿਹੜੇ ਇੱਟਾਂ ਸਟਾ ਰਹੇ ਨੇ, ਉਹਨਾਂ ਨੂੰ ਬਿਲਕੁਲ ਨਾ ਗਮੀ ਤੇ ਨਾ ਖੁਸ਼ੀ ਤੇ ਗੁਰੂ ਗ੍ਰੰਥ ਸਾਹਿਬ ਨਾ ਦਿੱਤੇ ਜਾਣ। ਕੋਈ ਵੀ ਉਹਨਾਂ ਦਾ ਸਮਾਗਮ ਵਿੱਚ ਲੋਕ ਨਾ ਸ਼ਾਮਲ ਹੋਣ। ਸ਼ਾਮਲ ਹੋਣ ਵਾਲਿਆਂ ਨੂੰ ਵੀ ਜਿਹੜਾ ਵਾ ਉਹਨਾਂ ਨੂੰ ਵੀ ਜ਼ਰੂਰ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਕਰਾਉਣੀ ਆ।
ਡੇਰਾ ਰਾਮ ਰਹੀਮ ਦਾ ਬਣਾਉਣ ਦੇ ਸੰਬੰਧ ਵਿੱਚ ਜਿਹੜਾ ਸੀਗਾ ਮੈਮੋਰੰਡਮ ਦਿੱਤਾ ਹੈਗਾ ਵੀ ਉਹ ਨਹੀਂ ਬਣਨਾ ਚਾਹੀਦਾ, ਜਿਹੜੀ ਉਹਦੀ ਇੰਤਕਾਲ ਆ ਉਹ ਕੈਂਸਲ ਹੋਣੀ ਚਾਹੀਦੀ ਤੇ ਉੱਥੋਂ ਜਿਹੜਾ ਮਟੀਰੀਅਲ ਚੱਕਿਆ ਜਾਣਾ ਚਾਹੀਦਾ। ਉਹਨਾਂ ਨੂੰ ਇਹ ਬੇਨਤੀ ਕੀਤੀ ਹੈਗੀ ਆ ਤੇ ਡੀਸੀ ਸਾਹਿਬ ਕਹਿੰਦੇ ਮੈਂ ਇਹਦੀ ਸਾਰੀ ਜਿਹੜੀ ਆ ਜਾਂਚ ਪੜਤਾਲ ਕਰਕੇ ਛੇਤੀ ਤੋਂ ਛੇਤੀ ਜੇ ਪਹਿਲ ਦੇ ਆਧਾਰ ਤੇ ਕਾਰਵਾਈ ਕਰੂੰਗਾ। ਤੇ ਸਾਨੂੰ ਪੂਰਨ ਉਮੀਦ ਆ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਆ ਕਾਨੂੰਨ ਨੂੰ ਮੱਦੇਨਜ਼ਰ ਰੱਖਦੇ ਵੀ ਜਿਹੜਾ ਕਾਨੂੰਨ ਵਿਵਸਥਾ ਖਰਾਬ ਨਾ ਹੋਵੇ ਤੇ ਜਿਹੜੇ ਜਥੇਬੰਦੀਆਂ ਦੇ ਸਾਰਿਆਂ ਦੇ ਜਿਹੜੀ ਆ ਮੰਗ ਨੂੰ ਮੁੱਖ ਰੱਖਦੇ ਹੋਏ ਉਸ ਦੇ ਵਿੱਚ ਜਿਹੜਾ ਹੈਗਾ ਜ਼ਰੂਰ ਉਹ ਲੋੜੀਂਦੀ ਜਿਹੜੀ ਆ ਕਾਰਵਾਈ ਕਰਨਗੇ। ਉਥੋਂ ਜਿਹੜੇ ਇੱਟਾਂ, ਰੇਤਾ ਸਾਰਾ ਕੁਝ ਜਿਹੜਾ ਹੈਗਾ ਉਹ ਵੀ ਚੁਕਵਾਉਣਗੇ ਤੇ ਇੰਤਕਾਲ ਕੈਂਸਲ ਕਰ।